Bhana Sidhu ਬਾਰੇ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਹਾਲ ਹੀ ਵਿੱਚ ਭਾਨੇ ਸਿੱਧੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਲੰਗੜਾ ਕੇ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜਦ ਭਾਨਾ ਸਿੱਧੂ ਨੂੰ ਮੋਹਾਲੀ 2 ਦਿਨ ਦੀ ਰਿਮਾਂਡ ਤੇ ਲਿਜਾਇਆ ਗਿਆ, ਉਸ ਵਕਤ ਸ਼ਾਇਦ ਉਸ ਦੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਦੀਆਂ ਲੱਤਾਂ ਉੱਪਰ ਵੀ ਹਮਲਾ ਕੀਤਾ ਗਿਆ ਹੈ। ਸ਼ਾਇਦ ਇਸੇ ਦੇ ਚੱਲਦਿਆਂ ਭਾਨਾ ਸਿੱਧੂ ਸਹੀ ਤਰ੍ਹਾਂ ਤੁਰ ਵੀ ਨਹੀਂ ਪਾ ਰਿਹਾ। ਤੁਸੀਂ ਵੀ ਸਕਰੀਨ ਉੱਪਰ ਉਹ ਵੀਡੀਓ ਵੇਖ ਸਕਦੇ ਹੋ, ਜਿਸ ਦੇ ਵਿੱਚ ਭਾਨਾ ਸਿੱਧੂ ਲੰਗੜਾ ਕੇ ਤੁਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਇਸ ਵੀਡੀਓ ਹੇਠ ਇੱਕ ਯੂਜ਼ਰ ਦਾ ਕਮੈਂਟ ਵਾਰ-ਵਾਰ ਆ ਰਿਹਾ ਹੈ, ਜਿਸ ਦਾ ਕਹਿਣਾ ਹੈ, ਵੀਰ ਜੀ ਪਟਿਆਲੇ CIA staff ਵਿੱਚ ਮੇਰੇ ਵੀਰ ਜੀ ਦੀ ਡਿਊਟੀ ਹੈ। ਭਾਨਾ ਵੀਰ ਬਿਲਕੁਲ ਠੀਕ ਹੈ, ਪਟਿਆਲੇ ਸੇਫ ਹੈ ਵੀਰੇ। ਹਾਂ, ਲੁਧਿਆਣੇ ਕੀ ਹੋਇਆ ਉਹ ਮੈਨੂੰ ਨਹੀਂ ਪਤਾ ਜੀ। ਕਮੈਂਟ ਕਰ ਰਹੇ ਲੜਕੇ ਦਾ ਕਹਿਣਾ ਹੈ ਕਿ ਪਟਿਆਲਾ ਵਿੱਚ ਤਾਂ ਮੇਰੇ ਵੀਰ ਦੀ CIA staff ਵਿੱਚ ਡਿਊਟੀ ਹੈ ਤੇ ਜਿੱਥੇ ਭਾਨਾ ਸਿੱਧੂ ਨੂੰ ਰੱਖਿਆ ਗਿਆ ਸੀ ਉੱਥੇ ਉਹ ਬਿਲਕੁਲ ਸੇਫ ਸੀ, ਪਰ ਜਦ ਉਸ ਨੂੰ ਰਿਮਾਂਡ ਤੇ ਲਿਜਾਇਆ ਗਿਆ ਤਾਂ ਸ਼ਾਇਦ ਉਸ ਦੇ ਨਾਲ ਕਾਫੀ ਜ਼ੁਲਮ ਹੋਇਆ ਹੈ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।